ਲੋਕ ਸਭਾ ਚੋਣਾਂ 2019 ਦੇ ਚੱਲਦੇ ਇੱਕ ਪਾਸੇ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ ਤੇ ਸਾਰੇ ਹੀ ਸਿਆਸੀ ਆਗੂ ਆਪਣੇ ਵੱਲੋਂ ਪਾਰਟੀ ਦਾ ਚੋਣ ਪ੍ਰਚਾਰ ਕਰਨ ਦੇ ਵਿੱਚ ਜੁਟੇ ਹੋਏ ਨੇ। ਦੂਜੇ ਪਾਸੇ ਕਈ ਲੋਕ ਅਜਿਹੇ ਵੀ ਨੇ ਜੋ ਸਿਆਸਤ ਦੇ ਲੋਕਾਂ ਤੋਂ ਕਾਫੀ ਦੁਖੀ ਵੀ ਨੇ, ਜੋ ਇਹਨਾਂ ਝੂਠੇ ਵਾਅਦਿਆਂ ਦੀ ਪੰਡ ਤੋਂ ਨਾਰਾਜ਼ ਵੀ ਨੇ। ਅਸੀਂ ਗੱਲ ਪਠਾਨਕੋਟ ਦੇ ਲੋਕਾਂ ਦੀ ਕਰ ਰਹੇ ਹਾਂ, ਜਿੱਥੋਂ ਦੇ ਲక్ష్ਮੀ ਗਾਰਡਨ 'ਚ ਲੋਕਾਂ ਨੇ ਮੁਹੱਲੇ ਦੇ ਬਾਹਰ ਇੱਕ ਬੋਰਡ ਲਗਾਇਆ, ਜਿਸ ਤੇ ਲਿਖਿਆ ਸੀ, ਵੋਟ ਮੰਗ ਕੇ ਸ਼ਰਮਿੰਦਾ ਨਾ ਕਰੋ। ਵਿਕਾਸ ਕਾਰਜ ਨਾ ਹੋਣ ਦੀ ਵਜ੍ਹਾ ਨਾਲ ਲੋਕਾਂ ਵਿੱਚ ਰੋਸ ਹੈ ਅਤੇ ਇਸ ਰੋਸ ਦੇ ਚੱਲਦੇ ਸਥਾਨਕ ਲੋਕਾਂ ਵੱਲੋਂ ਮੁਹੱਲੇ ਦੇ ਬਾਹਰ ਵੋਟ ਮੰਗ ਸ਼ਰਮਿੰਦਾ ਨਾ ਕਰੋ ਦਾ ਬੋਰਡ ਲਗਾ ਦਿੱਤਾ। ਇਲਾਕੇ ਦੇ ਨੌਜਵਾਨਾਂ ਨੇ ਖੁਦ ਆਪਣੇ ਪੈਸੇ ਇਕੱਠੇ ਕਰਕੇ ਮੁਹੱਲੇ ਦੀ ਸਫਾਈ ਕਰਵਾਈ ਹੈ, ਜਿਨ੍ਹਾਂ 'ਚ ਸਰਕਾਰਾਂ ਖਿਲਾਫ ਕਾਫੀ ਰੋਸ ਦਿਖਾਈ ਦਿੱਤਾ।
ਮੈਂ ਨਰਾਇਣ ਸਰੂਪ ਸ਼ਰਮਾ ਹਾਂ ਤੇ ਮੈਂ ਇਸ ਕਰਕੇ ਬੋਰਡ ਲਾਇਆ ਕਿ ਅਸੀਂ ਥੱਕ ਗਏ ਹਾਂ ਕਹਿ ਕਹਿ ਕੇ ਪ੍ਰਸ਼ਾਸਨ ਨੂੰ। ਇਹ ਤੁਹਾਨੂੰ ਹੁਣ ਇੰਟਰਵਿਊ ਦਿੱਤੇ ਨੇ ਬੱਚਿਆਂ ਨੇ ਤੇ ਇਹ ਨਾਲੇ ਦੀ ਕੰਡੀਸ਼ਨ ਦੇਖ ਲਓ। ਮੈਂ ਕੁਝ ਵੀ ਦੱਸਣਾ ਜ਼ਰੂਰੀ ਨਹੀਂ ਹੈਗਾ। ਤੁਸੀਂ ਉੱਪਰ ਦੇਖੋ ਲਾਈਟਾਂ, ਇੱਕ ਨਹੀਂ ਲਾਈਟ ਲੱਗੀ ਸਾਡੇ ਇੱਥੇ। ਇਹੋ ਕਹਿੰਦੇ ਨੇ ਵੀ ਹਾਂਜੀ ਲਾਈਟ ਲੱਗੇਗੀ, ਲਾਈਟ ਲੱਗੀ। ਇਹ ਸ਼ਮਸ਼ਾਨ ਘਾਟ ਤੱਕ ਆਹੀ ਕਿਹਾ ਸੀ ਵੀ ਸ਼ਮਸ਼ਾਨ ਘਾਟ ਤੱਕ ਕਮ ਸੇ ਕਮ ਪੰਜ ਲਾਈਟਾਂ ਸਾਨੂੰ ਲਾ ਦਿਓ, ਉਹ ਵੀ ਅੱਜ ਤੱਕ ਨਹੀਂ ਲੱਗੀਆਂ। ਇਹੋ ਸਿਰਫ ਵਿਸ਼ਵਾਸ ਹੀ ਦਿੱਤਾ ਕਿ ਹਾਂਜੀ ਕਰਾਂਗੇ। ਨਾਲੇ ਵਾਸਤੇ ਕਿਹਾ ਤੇ ਨਾਲੇ ਦਾ ਗੰਦ ਤੁਸੀਂ ਦੇਖ ਲਓ, ਬਾਕੀ ਨਹਿਰ ਦੇ ਵਿੱਚ ਦੇਖ ਲਓ ਗੰਦ ਵੀ ਕਿੰਨਾ ਗੰਦ ਪਿਆ। ਹੋਰ ਮੈਂ ਕੀ ਦੱਸਾਂ ਤੁਹਾਨੂੰ, ਸਾਰਾ ਕੁਝ ਹਕੀਕਤ ਹੈ। ਤੇ ਇਸ ਕਰਕੇ ਵੋਟ ਲਾਇਆ ਵੀ ਹੁਣ ਮੇਰੇ ਘਰ ਦੇ ਬੰਦੇ ਇਸ ਤਰ੍ਹਾਂ ਦੇ ਨਿਕਲੇ ਨੇ ਵੀ ਜਿਨ੍ਹਾਂ ਨੇ ਕੋਈ ਕੰਮ ਨਹੀਂ ਕੀਤਾ।
ਤੇ ਹੁਣ ਅਸੀਂ ਆਪਸੀ ਜੰਗ ਸ਼ਕਤੀ ਨੇ ਆਪਣੇ ਮੁੰਡੇ ਭਰਾ ਆ ਮਹੱਲੇ ਦੇ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਅਸੀਂ ਸਫਾਈ ਕਰਾਈ ਹੈ ਤੇ ਨਾਲੇ ਵੋਟ ਮੰਗ ਕੇ ਸ਼ਰਮਿੰਦਾ ਕਰੀ ਬੋਰਡ ਇੱਕ ਲਗਾਇਆ, ਕਿਉਂਕਿ ਸਾਡੇ ਨਾ ਕੋਈ ਸਾਡਾ ਐਮਸੀ ਸਹਿਯੋਗ ਦੇ ਰਿਹਾ ਤੇ ਨਾ ਹੀ ਸਾਡਾ ਕੋਈ ਐਮਐਲਏ ਸਹਿਯੋਗ ਦੇ ਰਿਹਾ। ਅਸੀਂ ਆਪਣੀ ਯੁਵਾ ਸ਼ਕਤੀ ਆਪਣੇ ਪੈਸੇ ਇਕੱਠੇ ਕਰਕੇ, ਕਿਸੇ ਦਾ ਰਾਜਨੀਤੀ ਦਾ ਸਹਿਯੋਗ ਨਹੀਂ ਲੈ ਰਹੇ ਤੇ ਅਸੀਂ ਆਪੇ ਪੈਸੇ ਇਕੱਠੇ ਕਰਕੇ ਆਪਣਾ ਕੰਮ ਕਰਾ ਰਹੇ ਹਾਂ। ਇਸ ਕਰਕੇ ਸਾਨੂੰ ਕੋਈ ਵੀ ਐਮਸੀ, ਕੋਈ ਐਮਐਲਏ ਆਂਦਾ ਤੇ ਸਾਨੂੰ ਵੋਟ ਮੰਗ ਕੇ ਸਾਡੇ ਕੋਲ ਸ਼ਰਮਿੰਦਾ ਨਾ ਕਰੇ, ਸਾਡੇ ਕੋਲ ਕੋਈ ਵੋਟ ਨਾ ਮੰਗੇ। ਸਾਡੀ ਪੂਰੀ ਲక్ష్ਮੀ ਗਾਰਡਨ ਕਲੋਨੀ ਸਾਡੇ ਨਾਲ ਹੈ, ਅਸੀਂ ਉਹਦੇ ਪਿੱਛੇ ਖੜੇ ਹਾਂ।
ਕਿ ਇੱਥੇ ਆਂਦੇ ਨੇ ਵੋਟਾਂ ਦੌਰਾਨ ਆ ਕੇ ਕਹਿੰਦੇ ਨੇ ਕਿ ਇਹ ਕੰਮ ਕਰਵਾ ਦਾਂਗੇ, ਉਹ ਕੰਮ ਕਰਵਾ ਦਾਂਗੇ। ਆ ਪਿੱਛੇ ਤੁਸੀਂ ਨਾਲਾ ਵੇਖਿਆ ਹੋਣਾ ਆ ਕਿ ਇਹਨੂੰ ਜਦੋਂ ਦਾ ਮੈਂ ਹੋਸ਼ ਸੰਭਾਲੀ ਹੈ, ਇੱਥੋਂ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਇਸ ਕਰਕੇ ਹੁਣ ਸਾਡੇ ਜਿਹੜੇ ਯੰਗਸਟਰ ਸੀਗੇ ਸਾਰੇ ਇਕੱਠੇ ਹੋਏ ਆ, ਇਕੱਠੇ ਹੋ ਕੇ ਆਪਾਂ ਇੱਥੇ ਸਾਰੀ ਸਫਾਈ ਕਰਵਾਈ ਆ। ਇੱਥੇ ਸਾਰੀ ਸਫਾਈ ਕਰਵਾਉਣ ਤੋਂ ਬਾਅਦ ਆਪਾਂ ਇਹ ਮੁੱਦਾ ਲਿਆ ਕਿ ਆਪਾਂ ਵੋਟ ਬਿਲਕੁਲ ਨਹੀਂ ਦੇਣੀ, ਕਿਉਂਕਿ ਜੇ ਆਪਾਂ ਵੋਟ ਤਾਂ ਇਸ ਕਰਕੇ ਕਰਦੇ ਆ ਨਾ ਕਿ ਐਮਐਲਏ, ਕੋਈ ਵੀ ਐਮਪੀ ਜਾਂ ਐਮਐਲਏ ਜਾਂ ਐਮਸੀ ਇਸ ਕਰਕੇ ਸਿਲੈਕਟ ਕਰਦੇ ਆ ਕਿ ਸਾਡਾ ਮੁਹੱਲੇ ਦਾ ਵਿਕਾਸ ਹੋਏਗਾ ਜਾਂ ਕੋਈ ਕੰਮ ਹੋਏਗਾ। ਜਦ ਕੰਮ ਹੀ ਨਹੀਂ ਹੋਣਾ ਤੇ ਫਿਰ ਵੋਟ ਦੇਣ ਦਾ ਫਾਇਦਾ ਕੀ ਹੈ? ਇਸ ਕਰਕੇ ਮੇਰੀ ਤਾਂ ਇਹੀ ਹੈ, ਮੇਰੀ ਨਹੀਂ, ਸਾਰੇ ਮੇਰੀ ਲక్ష్ਮੀ ਕਲੋਨੀ ਦੀ ਇਹੀ ਗੱਲ ਹੈ ਕਿ ਅਸੀਂ ਵੋਟ ਬਿਲਕੁਲ ਨਹੀਂ ਕਰਨਾ। ਇਸ ਕਰਕੇ ਆਪਾਂ ਇੱਥੇ ਵੋਟ ਤੇ ਵੀ ਲਿਖਵਾ ਦਿੱਤਾ ਆ ਕਿ ਆਪਾਂ ਵੋਟ ਨਹੀਂ ਦੇਣਾ।
ਇਸ ਮੁਹੱਲੇ ਦੇ ਲੋਕ ਮਜਬੂਰ ਨੇ ਇਹ ਸਭ ਕਰਨ ਲਈ। ਗੱਲ ਸਿਰਫ ਇਸ ਇਲਾਕੇ ਦੀ ਨਹੀਂ ਹੈ, ਸੂਬੇ ਦੇ ਹਰ ਖੇਤਰ 'ਚ ਅਜਿਹੇ ਮੁਹੱਲੇ ਨੇ ਜਿੱਥੇ ਵਿਕਾਸ ਨਹੀਂ ਹੁੰਦਾ। ਜ਼ਰੂਰਤ ਇਹ ਹੈ ਕਿ ਲੋਕ ਜਿਸ ਨੁਮਾਇੰਦੇ ਨੂੰ ਚੁਣਦੇ ਨੇ, ਉਹ ਇਹਨਾਂ ਦੇ ਇਰਾਦਿਆਂ ਤੇ ਖਰੇ ਉਤਰਨ। ਪਠਾਨਕੋਟ ਤੋਂ ਜਤਨ ਸ਼ਰਮਾ ਦੀ ਰਿਪੋਰਟ।